ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਲੜਕੀ ਦੀ, ਜਿਹੜਾ ਕਿ ਸਟੇਜ ਤੇ ਨੱਚਦੀ ਆ ਅਤੇ ਉਸ ਦਾ ਤਕਰਾਰ ਹੋ ਜਾਂਦਾ ਵਾ ਇਸ ਮੁੰਡਿਆਂ ਦੇ ਨਾਲ, ਉਸ ਤੋਂ ਬਾਅਦ ਬਹਿਸਬਾਜ਼ੀ ਹੋ ਜਾਂਦੀ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ?
ਬਹੁਤ ਮਾੜੀ ਗੱਲ ਹੈ ਔਰ ਸਭ ਤੋਂ ਜ਼ਿਆਦਾ ਮਾੜੀ ਗੱਲ ਤੇ ਇਹ ਹੈ ਕਿ ਜਿਹੜਾ ਪੰਜਾਬ ਦਾ ਮੀਡੀਆ, ਇਹਨੂੰ ਕੀ ਹੋ ਗਿਆ? ਉਹ ਯਾਰ, ਇੰਨੇ ਕਿਸਾਨ ਬੈਠੇ ਉੱਥੇ, ਉਹ ਤੁਹਾਨੂੰ ਚੇਤੇ ਨਹੀਂ ਆਏ? ਜਦੋਂ ਤੁਹਾਨੂੰ ਕਿਤੇ ਕੋਈ ਫੋਨ ਕਰਦਾ ਕਿ ਆਓ ਪੁਰਾਣੀਆਂ ਵਿਰਾਸਤਾਂ ਨੂੰ ਬਚਾਉਣਾ ਵਾ, ਕਿਸੇ ਗਰੀਬ ਦੀ ਛੱਤ ਡਿੱਗ ਪਈ, ਕਿਸੇ ਦੀ ਮਦਦ ਕਰਨੀ, ਉਦੋਂ ਤੁਸੀਂ ਕਿੱਥੇ ਸੌਂ ਜਾਂਦੇ ਜੇ? ਅੱਜ ਤੁਹਾਨੂੰ ਮਤਲਬ ਇਹ ਬੜਾ ਆ ਗਿਆ ਇੱਕ ਵਿਆਹ ਦੇ ਵਿੱਚ ਕਿੱਡਾ ਕੁ ਵੱਡਾ ਮਸਲਾ ਸੀ ਕੀ ਉੱਥੇ ਮਤਲਬ ਇਹੋ ਜਿਹਾ ਪਹਾੜ ਟੁੱਟ ਗਿਆ ਸੀ, ਤੂਫਾਨ ਆ ਗਿਆ ਸੀ, ਜਿਹੜਾ ਭੱਜ ਭੱਜ ਤੁਸੀਂ ਮਤਲਬ ਉਹਨਾਂ ਦੇ ਘਰਾਂ 'ਚ ਜਾ ਜਾ ਇੰਟਰਵਿਊ ਕਰਨ ਡਏ ਜੇ? ਜਦੋਂ ਤੁਸੀਂ ਗੁਰੂ ਸਾਹਿਬ ਦਾ ਹੁਕਮ ਹੀ ਨਹੀਂ ਮੰਨਦੇ ਤੇ ਫਿਰ ਵਿਆਹਾਂ ਤੇ ਆ ਕਿਹੜਾ ਕੰਮ ਆ? ਆਪਣੇ ਵੀ ਘਰਾਂ 'ਚ ਸਾਰਿਆਂ ਦੇ ਧੀਆਂ ਭੈਣਾਂ ਹੈਗੀਆਂ, ਉੱਥੇ ਲਿਆ ਕੇ ਕੁੜੀਆਂ ਨੂੰ ਨਚਾਉਣਾ ਆਪਣੇ ਪਰਿਵਾਰਾਂ ਦੇ ਅਗਾੜੀ ਤੇ ਉੱਤੇ ਮੂੰਹ 'ਚ ਪੈਸੇ ਪਾ ਪਾ ਕੇ ਸੁੱਟਣੇ ਉਹਨਾਂ ਤੋਂ, ਸ਼ਰਾਬਾਂ ਪੀਣੀਆਂ।
ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ?
ਜ਼ਿੰਮੇਵਾਰ ਵੇਖੋ, ਇੱਕ ਤੇ ਜਿਹੜੇ ਵਿਆਹ ਵਾਲਾ ਪਰਿਵਾਰ ਆ, ਉਹ ਉਸ ਵੇਲੇ ਕੀ ਡਿਮਾਂਡ ਕਰਦੇ ਆ ਵੀ ਸਭ ਤੋਂ ਟੌਪ ਦੀ ਕੁੜੀ ਲੈ ਕੇ ਆਏ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ, ਮਤਲਬ ਜਦੋਂ ਕਹਿੰਦੇ ਵੀ ਸਭ ਤੋਂ ਵਧੀਆ ਜੀ ਲੈ ਕੇ ਆਇਓ, ਇਹ ਪੈਸੇ ਭਾਵੇਂ ਵੱਧ ਲੱਗ ਜਾਣ। ਕਦੀ ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਨ੍ਹਾਂ ਦੇ ਘਰ 'ਚ ਸਵੇਰੇ ਰੋਟੀ ਪੱਕਦੀ ਆ ਤੇ ਸ਼ਾਮ ਨੂੰ ਪਤਾ ਨਹੀਂ ਪੱਕਣੀ ਕਿ ਨਹੀਂ ਪੱਕਣੀ। ਕਦੀ ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਹੜੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਰਕਸ਼ਾ ਚਲਾ ਕੇ ਆਪਣਾ ਪਰਿਵਾਰ ਪਾਲਣ ਡਏ ਆ, ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਨ੍ਹਾਂ ਦੀਆਂ ਕਿਸ਼ਤਾਂ ਟੁੱਟ ਗਈਆਂ ਤੇ ਬੈਂਕ ਵਾਲਿਆਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ। ਪੰਜਾਬ ਦੇ ਨੌਜਵਾਨ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਡੇ, ਉਹ ਨਹੀਂ ਇਹਨਾਂ ਨੂੰ ਚੇਤੇ। ਇਹਨਾਂ ਨੂੰ ਇਹ ਚੇਤੇ ਵੀ ਇੱਕ ਕੁੜੀ ਦੇ ਉੱਥੇ ਨੱਚਣ ਡਿਆ ਸੀ, ਉਹ ਸ਼ਰਾਬ ਪੀਣ ਡਿਆ ਸੀ, ਕਿਤੇ ਆਹ ਕੁਝ ਹੋ ਗਿਆ। ਯਾਰ, ਤੁਸੀਂ ਇੱਕ ਪਹਿਲੂ ਵੇਖ ਲਿਆ, ਦੂਜਾ ਪਹਿਲੂ ਵੇਖਿਆ? ਤੇ ਅੱਜ ਸਾਡੇ ਜਿਹੜੇ ਧਾਰਮਿਕ ਸਥਾਨਾਂ 'ਚ ਕੀ ਕੁਛ ਹੋਣ ਡਿਆ, ਧਰਮ ਦੇ ਨਾਮ ਤੇ ਰਾਜਨੀਤੀਆਂ ਹੁੰਦੀਆਂ, ਕਿੱਦਾਂ ਸੜਕਾਂ ਤੇ ਕੁੜੀਆਂ ਨੂੰ ਛੇੜਿਆ ਜਾਂਦਾ, ਕਿੱਦਾਂ ਗੋਲੀਆਂ ਚੱਲਦੀਆਂ, ਕਿੱਦਾਂ ਫਿਰੌਤੀਆਂ, ਉਹ ਚੇਤੇ ਨਹੀਂ ਆ। ਨਿੱਕਾ ਜਿਹਾ ਕੰਮ ਆ ਗਿਆ ਵਿਆਹ ਦੇ ਵਿੱਚ ਜੀ, ਉੱਥੇ ਇੱਕ ਲੜਕੀ ਨੱਚਣ ਡਈ ਸੀ ਜੀ, ਉੱਥੇ ਜਾ ਕੇ ਜੀ ਉਹਨਾਂ ਨੇ ਇਦਾਂ ਕਰਤਾ ਜੀ। ਇਹ ਤੇ ਰੋਜ਼ ਨਿੱਤ ਕੰਮ ਹੁੰਦਾ ਵਾ।
ਕੀ ਤੁਹਾਨੂੰ ਲੱਗਦਾ ਵੀ ਉਹ ਪੰਜਾਬੀ ਦਾ ਸੱਭਿਆਚਾਰਕ ਨਚਾਉਂਦੀਆਂ ਨੇ, ਪੰਜਾਬੀ ਸੱਭਿਆਚਾਰਕ ਦੇ ਉੱਤੇ ਜਿਹੜਾ ਉਹ ਨੱਚਦੀਆਂ ਨੇ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਸੱਭਿਆਚਾਰ ਨੂੰ ਤੇ ਇਹਨਾਂ ਦੇ ਜਿਹੜਾ ਨੱਚਣ ਗਾਉਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਆ ਸੱਭਿਆਚਾਰਕ ਜਿਹੜਾ ਗੰਦ ਪਾਉਂਦੇ ਉੱਥੇ ਸਟੇਜਾਂ ਤੇ, ਉਹ ਮਤਲਬ ਪਾ ਕੇ ਛੋਟੇ ਛੋਟੇ ਕੱਪੜੇ, ਕਿਹੜਾ ਸੱਭਿਆਚਾਰਕ ਨਵਾਂ ਹੀ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਦੇ ਵਿੱਚ ਬੁੱਤ ਡੇਪਣ ਲੱਗਾ ਸੀ, ਤੁਹਾਡੇ ਤਰਲੇ ਕੱਢ ਕੱਢ ਮਰ ਗਿਆ ਮੈਂ। ਤਾਰਾਂ ਵਾਲਾ ਪੁਲ, ਨਹਿਰ ਵਿਰਾਸਤੀ ਨਹਿਰ ਜਿਹੜੀ ਅੰਮ੍ਰਿਤਸਰ ਦੀ, ਜਿੱਥੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ, ਉੱਥੇ ਤੁਹਾਡੇ ਤਰਲੇ ਕੱਢ ਕੱਢ ਮਰ ਗਿਆ। ਓਏ ਆਓ, ਆ ਅੰਮ੍ਰਿਤਸਰ ਦੇ ਮੁੱਦੇ ਆ, ਇੰਡੀਆ ਗੇਟ ਦੀ ਹਾਲਾਤ ਵੇਖੋ ਜਾ ਕੇ, ਆਹ ਮੁੱਦੇ ਆ। ਬੱਲੇ ਮੰਡੀ ਦਾ ਵੇਖ ਲਓ ਜਾ ਕੇ, ਭਗਤਾਂ ਵਾਲੇ ਡੈਂਪ ਦਾ ਵੇਖ ਲਓ, ਲੋਕੀ ਮਰਨ ਡਿਆ ਕੈਂਸਰ ਦੇ ਨਾਲ। ਗੁਰੂ ਨਾਨਕ ਹਸਪਤਾਲ ਵੇਖ ਲਓ, ਰੇਲਵੇ ਸਟੇਸ਼ਨ ਵੇਖ ਲਓ, ਬੱਸ ਸਟੈਂਡ ਵੇਖ ਲਓ। ਤੇ ਤੁਸੀਂ ਉਦਣ ਤੁਸੀਂ ਨਹੀਂ ਆਏ ਤੇ ਅੱਜ ਮੈਂ ਵੇਖਣ ਡਿਆ ਤੁਸੀਂ ਚੁੱਕ ਚੁੱਕ ਕਲਿੱਪਾਂ ਜੀ, ਉੱਥੇ ਵਿਆਹ 'ਚ ਆਹ ਹੋ ਗਿਆ ਜੀ, ਮੁੰਡੇ ਨੇ ਪੈਸੇ ਸੁੱਟਤੇ ਜੀ। ਇਹ ਕੀ ਯਾਰ, ਇਹ ਪੰਜਾਬ ਦੀਆਂ ਗੱਲਾਂ ਵਾ? ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਇਦਾਂ ਦੁਨੀਆ ਦਾ ਅੰਤ ਹੋਊ, ਇਦਾਂ ਦੁਨੀਆ ਦਾ ਅੰਤ ਹੋਊ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅੱਜ ਕੱਲ੍ਹ ਪੰਜਾਬ ਵਿੱਚ ਇੱਕ ਮੁੱਦਾ ਬੜਾ ਗਰਮਾਇਆ ਹੋਇਆ ਵਾ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਸ ਵਿੱਚ ਇੱਕ ਲੜਕੀ ਸਟੇਜ ਤੇ ਨੱਚਦੀ ਆ ਅਤੇ ਉਸ ਦਾ ਜਿਹੜਾ ਕਿ ਤਕਰਾਰ ਹੋ ਜਾਂਦਾ ਇੱਕ ਮੁੰਡਿਆਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੱਜਕੱਲ੍ਹ ਸਾਰੇ ਚੈਨਲਾਂ ਵਾਲੇ ਇਸ ਨੂੰ ਬੜਾ ਹਾਈਲਾਈਟ ਕਰ ਰਹੇ ਨੇ। ਇਸ ਤਮਾਮ ਮੁੱਦੇ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਪੰਜਾਬ ਦੇ ਮੁੱਦਿਆਂ ਤੇ ਅਤੇ ਅਜਿਹੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ ਜਿਹੜੇ ਕਿ ਸਿੱਧਤਾ ਵਾਲੇ ਨੇ। ਸੋਨੂ ਜੰਡਿਆਲਾ ਸਾਡੇ ਨਾਲ ਗੱਲਬਾਤ ਕਰਦੇ ਹਾਂ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ Central Punjab TV.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ।
ਸੋਨੂ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਲੜਕੀ ਦੀ, ਜਿਹੜਾ ਕਿ ਸਟੇਜ ਤੇ ਨੱਚਦੀ ਆ ਅਤੇ ਉਸ ਦਾ ਤਕਰਾਰ ਹੋ ਜਾਂਦਾ ਵਾ ਇਸ ਮੁੰਡਿਆਂ ਦੇ ਨਾਲ, ਉਸ ਤੋਂ ਬਾਅਦ ਬਹਿਸਬਾਜ਼ੀ ਹੋ ਜਾਂਦੀ ਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ?
ਬਹੁਤ ਮਾੜੀ ਗੱਲ ਹੈ, ਔਰ ਸਭ ਤੋਂ ਜ਼ਿਆਦਾ ਮਾੜੀ ਗੱਲ ਤੇ ਇਹ ਹੈ ਕਿ ਜਿਹੜਾ ਪੰਜਾਬ ਦਾ ਮੀਡੀਆ, ਇਹਨੂੰ ਕੀ ਹੋ ਗਿਆ? ਉਹ ਯਾਰ ਇੰਨੇ ਕਿਸਾਨ ਬੈਠੇ ਉੱਥੇ, ਉਹ ਤੁਹਾਨੂੰ ਚੇਤੇ ਨਹੀਂ ਆਏ? ਜਦੋਂ ਤੁਹਾਨੂੰ ਕਿਤੇ ਕੋਈ ਫੋਨ ਕਰਦਾ ਕਿ ਆਓ ਪੁਰਾਣੀਆਂ ਵਿਰਾਸਤਾਂ ਨੂੰ ਬਚਾਉਣਾ ਵਾ, ਕਿਸੇ ਗਰੀਬ ਦੀ ਛੱਤ ਡੇਪੀ, ਕਿਸੇ ਦੀ ਮਦਦ ਕਰਨੀ, ਉਦੋਂ ਤੁਸੀਂ ਕਿੱਥੇ ਸੌਂ ਜਾਂਦੇ ਜੇ? ਅੱਜ ਤੁਹਾਨੂੰ ਮਤਲਬ ਇਹ ਬੜਾ ਆ ਗਿਆ ਇੱਕ ਵਿਆਹ ਦੇ ਵਿੱਚ ਕਿੱਡਾ ਕੁ ਵੱਡਾ ਮਸਲਾ ਸੀ, ਕੀ ਉੱਥੇ ਮਤਲਬ ਇਹੋ ਜਿਹਾ ਪਹਾੜ ਟੁੱਟ ਗਿਆ ਸੀ, ਤੂਫਾਨ ਆ ਗਿਆ ਸੀ ਜਿਹੜਾ ਭੱਜ ਭੱਜ ਤੁਸੀਂ ਮਤਲਬ ਉਹਨਾਂ ਦੇ ਘਰਾਂ 'ਚ ਜਾ ਜਾ ਇੰਟਰਵਿਊ ਕਰਨ ਡਏ ਜੇ? ਕਦੀ ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਹੜੇ ਵਿਚਾਰਿਆਂ ਦੇ ਘਰਾਂ ਦੀਆਂ ਛੱਤਾਂ ਚੋਣ ਡੀਆਂ, ਕਦੀ ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਨ੍ਹਾਂ ਦੇ ਘਰ 'ਚ ਸਵੇਰੇ ਰੋਟੀ ਪੱਕਦੀ ਆ ਤੇ ਸ਼ਾਮ ਨੂੰ ਪਤਾ ਨਹੀਂ ਪੱਕਣੀ ਕਿ ਨਹੀਂ ਪੱਕਣੀ, ਕਦੀ ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਹੜੇ ਨੱਬੇ ਨੱਬੇ ਸਾਲ ਦੇ ਬਜ਼ੁਰਗ ਜਿਹੜੇ ਰਕਸ਼ਾ ਚਲਾ ਕੇ ਆਪਣਾ ਪਰਿਵਾਰ ਪਾਲਣ ਡਿਆ, ਉਹਨਾਂ ਦੀ ਵੀ ਇੰਟਰਵਿਊ ਕਰ ਲਓ ਜਿਨ੍ਹਾਂ ਦੀਆਂ ਕਿਸ਼ਤਾਂ ਟੁੱਟ ਗਈਆਂ ਤੇ ਬੈਂਕ ਵਾਲਿਆਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ। ਯਾਰ ਤੁਸੀਂ ਇੰਨਾ ਹੱਦ ਹੀ ਮੁਕਾਤੀ, ਤੁਸੀਂ ਗੋਦੀ ਮੀਡੀਆ ਕਹਿੰਦੇ, ਮੈਂ ਤਾਂ ਕਹਿੰਦਾ ਤੁਸੀਂ ਗੋਦੀ ਮੀਡੀਆ ਤੋਂ ਵੀ ਹੱਦ ਕਰਤੀ ਆ। ਮੈਨੂੰ ਸਮਝ ਨਹੀਂ ਆਉਂਦੀ, ਜਿਸ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਕੰਪਨੀ ਬਾਗ ਦੇ ਵਿੱਚ ਬੁੱਤ ਡੇਪਣ ਲੱਗਾ ਸੀ, ਤੁਹਾਡੇ ਤਰਲੇ ਕੱਢ ਕੱਢ ਮਰ ਗਿਆ ਮੈਂ। ਤਾਰਾਂ ਵਾਲਾ ਪੁਲ, ਨਹਿਰ ਵਿਰਾਸਤੀ ਨਹਿਰ ਜਿਹੜੀ ਅੰਮ੍ਰਿਤਸਰ ਦੀ, ਜਿੱਥੋਂ ਪੰਜ ਸਰੋਵਰਾਂ ਨੂੰ ਜਲ ਜਾਂਦਾ, ਉੱਥੇ ਤੁਹਾਡੇ ਤਰਲੇ ਕੱਢ ਕੱਢ ਮਰ ਗਿਆ। ਓਏ ਆਓ, ਆ ਅੰਮ੍ਰਿਤਸਰ ਦੇ ਮੁੱਦੇ ਆ, ਇੰਡੀਆ ਗੇਟ ਦੀ ਹਾਲਾਤ ਵੇਖੋ ਜਾ ਕੇ, ਆਹ ਮੁੱਦੇ ਆ, ਬੱਲੇ ਮੰਡੀ ਦਾ ਵੇਖ ਲਓ ਜਾ ਕੇ, ਭਗਤਾਂ ਵਾਲੇ ਡੈਂਪ ਦਾ ਵੇਖ ਲਓ, ਲੋਕੀ ਮਰਨ ਡਿਆ ਕੈਂਸਰ ਦੇ ਨਾਲ, ਗੁਰੂ ਨਾਨਕ ਹਸਪਤਾਲ ਵੇਖ ਲਓ, ਰੇਲਵੇ ਸਟੇਸ਼ਨ ਵੇਖ ਲਓ, ਬੱਸ ਸਟੈਂਡ ਵੇਖ ਲਓ। ਤੇ ਤੁਸੀਂ ਉਦਣ ਤੁਸੀਂ ਨਹੀਂ ਆਏ, ਤੇ ਅੱਜ ਮੈਂ ਵੇਖਣ ਡਿਆ ਤੁਸੀਂ ਚੁੱਕ ਚੁੱਕ ਕਲਿੱਪਾਂ ਜੀ, ਉੱਥੇ ਵਿਆਹ 'ਚ ਆਹ ਹੋ ਗਿਆ ਜੀ, ਮੁੰਡੇ ਨੇ ਪੈਸੇ ਸੁੱਟਤੇ ਜੀ। ਇਹ ਕੀ ਯਾਰ, ਇਹ ਪੰਜਾਬ ਦੀਆਂ ਗੱਲਾਂ ਵਾ? ਵਿਹਲਿਆਂ ਵਾਲੇ ਕੰਮ, ਵਿਹਲੇ ਤੁਸੀਂ ਹੋ ਗਏ ਤੇ ਵਿਹਲੇ ਹੋ ਗਏ। ਕਿਹੜੇ ਬੰਨੇ ਤੁਸੀਂ ਸਾਡੇ ਸਮਾਜ ਨੂੰ ਕੀ ਸਿੱਖਿਆ ਦੇ ਰਹੇ ਜੇ? ਸ਼ਰਮ ਆਉਂਦੀ ਵੇਖ ਕੇ ਜਦੋਂ YouTube ਤੇ ਵੇਖੀਦਾ ਕਿ ਆਹ ਵਿਹਲਿਆਂ ਵਾਲੇ ਕੰਮ ਆ, ਉਹ ਮੀਡੀਆ ਵਾਲੇ ਤੁਰੇ ਫਿਰਦੇ ਮਗਰ ਮਗਰ ਜਾ ਕੇ। ਕੀ ਇਹ ਕੋਈ ਕੰਮ ਆ? ਕੋਈ ਮੁੱਦਾ ਵਾ? ਦੱਸੋ ਮੈਨੂੰ ਕਿਹੜਾ ਮੁੱਦਾ ਹੈ? ਕਿਹੜੀ ਕੋਈ ਮੁੱਦੇ ਦੀ ਗੱਲ ਆ? ਬਿਲਕੁਲ ਫਾਲਤੂ ਟਾਈਮ ਖਰਾਬ ਕਰਨ ਦਾ, ਕੋਈ ਮੁੱਦਾ ਨਹੀਂ ਆਏ।
ਕੀ ਲੱਗਦਾ ਨਹੀਂ ਸੋਨੂ ਭਾਜੀ, ਇਹ ਜਿਹੜਾ ਇੱਕ ਮੁੱਦਾ ਅਸੀਂ ਦੇਖਦੇ ਹਾਂ ਵੀ ਅ- ਅਕਸਰ ਵਿਆਹ ਸ਼ਾਦੀਆਂ ਵਿੱਚ ਅਸੀਂ ਦੇਖਦੇ ਹਾਂ ਵੀ ਕੋਈ ਇਹ ਨਵਾਂ ਮੁੱਦਾ ਨਹੀਂ ਮੈਂ ਕਹਿ ਸਕਦਾ, ਅਕਸਰ ਵਿਆਹ ਸ਼ਾਦੀਆਂ ਜਿੱਥੇ ਕੋਈ ਅ, ਨੱਚਣ ਵਾਲੇ ਜਾਂ ਸੱਭਿਆਚਾਰ ਗਰੁੱਪ ਚੱਲਦਾ ਜਾਂ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਤਕਰਾਰ ਹੋ ਜਾਂਦੀ ਹੈ ਨੱਚਣ ਗਾਉਣ ਨੂੰ ਲੈ ਕੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਨਵਾਂ ਮਾਮਲਾ ਕਿ ਜਾਂ ਪਹਿਲਾ ਹੀ ਮਾਮਲਾ ਇਸ ਤਰ੍ਹਾਂ ਦਾ ਹੈ?
ਉਹ ਇਹ ਤੇ ਹੁੰਦੇ ਰਹਿੰਦੇ ਆ। ਇਹ ਜਿਹੜਾ ਕਿਸੇ ਨੇ ਬਣਾ ਕੇ ਸ਼ੋਸ਼ੇਬਾਜ਼ੀ ਜੀ ਛੱਡਤੀ ਆ, ਡਰਾਮਾ ਜਿਹਾ ਕਰਤਾ ਵਾ, ਉਹ ਵਿਹਲੜ ਸਾਡੇ ਬੰਦਿਆਂ ਨੂੰ ਕੋਈ ਖਬਰ ਨਹੀਂ ਲੱਭੀ, ਉਹ ਤੁਰ ਪਏ ਇੱਧਰ ਨੂੰ। ਮੈਂ ਤਾਂ ਤੁਹਾਨੂੰ ਦੱਸਣਾ ਵੀ ਅੱਜ ਪੰਜਾਬ ਦੇ ਨੌਜਵਾਨ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਡੇ, ਉਹ ਨਹੀਂ ਇਹਨਾਂ ਨੂੰ ਚੇਤੇ। ਇਹਨਾਂ ਨੂੰ ਇਹ ਚੇਤੇ ਵੀ ਇੱਕ ਕੁੜੀ ਦੇ ਉੱਥੇ ਨੱਚਣ ਡਿਆ ਸੀ, ਉਹ ਸ਼ਰਾਬ ਪੀਣ ਡਿਆ ਸੀ ਤੇ ਆਹ ਕੁਝ ਹੋ ਗਿਆ। ਯਾਰ ਤੁਸੀਂ ਇੱਕ ਪਹਿਲੂ ਵੇਖ ਲਿਆ, ਦੂਜਾ ਪਹਿਲੂ ਵੇਖਿਆ?
ਕਿਤੇ ਵੀ ਕੋਈ ਇੱਕ ਜੇ ਲੜਕੀ ਗਾਲਾਂ ਕੱਢਣ ਡਈ ਆ, ਉਹਨਾਂ ਨੇ ਕੁਛ ਕਹਿਤਾ ਵਾ, ਉਹ ਕੋਈ ਐਡਾ ਮਸਲਾ ਹੈਗਾ ਤੇ ਨਹੀਂ ਖਿੱਚ ਕੇ ਉਹਨੂੰ ਐਡਾ ਬਣਾਤਾ ਵੀ ਆਹ ਕਰ ਦਿਓ, ਕੀ ਹੀ ਦੱਸੋ। ਮਤਲਬ ਤੁਸੀਂ ਇੱਕ ਪੱਖ ਸੁਣ ਲਿਆ, ਦੂਜਾ ਪੱਖ ਸੁਣਿਆ ਨਹੀਂ। ਵਿਆਹਾਂ ਦੇ ਵਿੱਚ ਜਿਨ੍ਹਾਂ ਨੇ ਸੱਦਿਆ ਵਾ, ਪਹਿਲਾਂ ਮੈਨੂੰ ਉਹਨਾਂ ਨੂੰ ਦੱਸੋ ਵੀ ਯਾਰ ਤੁਸੀਂ ਥੋੜ੍ਹੀ ਬਹੁਤੀ ਸ਼ਰਮ ਕਰੋ ਭਾਈ, ਵਿਆਹਾਂ ਤੇ ਜਿਹੜੇ ਕਰਦੇ ਜੇ ਤੁਸੀਂ ਤੇ ਅਕਾਲ ਤਖਤ ਦੀ ਮਰਿਆਦਾ ਨੂੰ ਹੀ ਕਿਤੇ ਟੰਗਦਾ ਤੁਸੀਂ ਮੰਨਦੇ ਨਹੀਂ। ਜਦੋਂ ਤੁਸੀਂ ਗੁਰੂ ਸਾਹਿਬ ਦਾ ਹੁਕਮ ਹੀ ਨਹੀਂ ਮੰਨਦੇ ਤੇ ਫਿਰ ਵਿਆਹਾਂ ਤੇ ਆ ਕਿਹੜਾ ਕੰਮ ਆ? ਆਪਣੇ ਵੀ ਘਰਾਂ 'ਚ ਸਾਰਿਆਂ ਦੇ ਧੀਆਂ ਭੈਣਾਂ ਹੈਗੀਆਂ, ਉੱਥੇ ਲਿਆ ਕੇ ਕੁੜੀਆਂ ਨੂੰ ਨਚਾਉਣਾ ਆਪਣੇ ਪਰਿਵਾਰਾਂ ਦੇ ਅਗਾੜੀ ਤੇ ਉੱਤੇ ਮੂੰਹ 'ਚ ਪੈਸੇ ਪਾ ਪਾ ਕੇ ਸੁੱਟਣੇ ਉਹਨਾਂ ਤੋਂ, ਸ਼ਰਾਬਾਂ ਪੀਣੀਆਂ, ਤੇ ਜਿਹੜੇ ਬਜ਼ੁਰਗ ਜਾ ਕੇ ਤੇ ਗੁਰਦੁਆਰੇ ਦੇ ਵਿੱਚ ਕੁਰਸੀ ਮੰਗਦੇ ਆ ਤੇ ਉਹ ਉੱਥੇ ਵੇਖੋ ਕਿੱਦਾਂ ਨੱਚਣ ਡੇ ਹੁੰਦੇ ਆ। ਤੇ ਇਹ ਬੇਸ਼ਰਮੀ ਦੀਆਂ ਹੱਦਾਂ ਸਾਰੀਆਂ ਇਹਨਾਂ ਪਾਰ ਕਰਤੀਆਂ। ਅੱਜ ਤੇ ਮੈਂ ਇਹ ਗੱਲ ਕਹੂੰ ਵੀ ਕਲ ਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ, ਨੇਤਾ ਜੀ ਛੱਡ ਦੇ ਕੁਰਸੀ ਨਾ ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ ਉਹੀ ਆਉਣੇ ਵਾਲਾ ਸੰਤ ਹੋਊ। ਇੱਦਾਂ ਦੁਨੀਆ ਦਾ ਅੰਤ ਹੋਊ, ਇੱਦਾਂ ਦੁਨੀਆ ਦਾ ਅੰਤ ਹੋਊ। ਇਹ ਦੁਨੀਆ ਦਾ ਅੰਤ ਜਿਹੜਾ ਵਾ ਨਾ, ਉਹ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਮੀਡੀਆ ਦਾ ਵਾ, ਪੰਜਾਬ ਦੇ ਮੀਡੀਆ ਦਾ। ਉਹਨਾਂ ਨੂੰ ਕੋਈ ਖਬਰ ਨਹੀਂ ਲੱਭਦੀ, ਕੋਈ ਉਹਨਾਂ ਨੂੰ ਮੁੱਦਾ ਨਹੀਂ। ਯਾਰ ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਨੂੰ ਜਾਣ ਵਾਲਾ ਜਿਹੜਾ ਰਸਤਾ ਵਾ, ਉਹ ਕਿਸੇ ਸਰਕਾਰ ਨੇ ਨਹੀਂ ਬਣਾਇਆ, ਇੰਨਾ ਟੁੱਟਾ ਸੀ। ਉੱਥੇ ਕਾਰ ਸੇਵਾ ਵਾਲੇ ਮਹਾਂਪੁਰਸ਼ਾ ਚੌਦਾਂ ਸੌ ਕਰੋੜ ਦੀ ਸੜਕ ਬਣ ਰਹੀ, ਤੁਸੀਂ ਵੀ ਗਏ ਸੀ। ਤੇ ਮੈਨੂੰ ਦੱਸੋ ਵੀ ਇਹਨਾਂ ਨੂੰ ਉਹ ਨਹੀਂ ਚੇਤੇ ਆਉਂਦਾ, ਵੱਡੇ ਵੱਡੇ ਟੋਲ ਪਲਾਜ਼ਿਆਂ ਤੇ ਕੀ ਕੁਛ ਹੁੰਦਾ, ਰੋਜ਼ ਕੁੱਟਮਾਰਾਂ ਹੁੰਦੀਆਂ, ਉਹ ਨਹੀਂ ਚੇਤੇ ਆਉਂਦਾ। ਤੇ ਅੱਜ ਸਾਡੇ ਜਿਹੜੇ ਧਾਰਮਿਕ ਸਥਾਨਾਂ 'ਚ ਕੀ ਕੁਛ ਹੋਣ ਡਿਆ, ਧਰਮ ਦੇ ਨਾਮ ਤੇ ਰਾਜਨੀਤੀਆਂ ਹੁੰਦੀਆਂ, ਕਿੱਦਾਂ ਸੜਕਾਂ ਤੇ ਕੁੜੀਆਂ ਨੂੰ ਛੇੜਿਆ ਜਾਂਦਾ, ਕਿੱਦਾਂ ਗੋਲੀਆਂ ਚੱਲਦੀਆਂ, ਕਿੱਦਾਂ ਫਿਰੌਤੀਆਂ, ਉਹ ਚੇਤੇ ਨਹੀਂ ਆ। ਨਿੱਕਾ ਜਿਹਾ ਕੰਮ ਆ ਗਿਆ ਵਿਆਹ ਦੇ ਵਿੱਚ ਜੀ, ਉੱਥੇ ਇੱਕ ਲੜਕੀ ਨੱਚਣ ਡਈ ਸੀ ਜੀ, ਉੱਥੇ ਜਾ ਕੇ ਜੀ ਉਹਨਾਂ ਨੇ ਇੱਦਾਂ ਕਰਤਾ ਜੀ। ਇਹ ਤੇ ਰੋਜ਼ ਨਿੱਤ ਕੰਮ ਹੁੰਦਾ ਵਾ ਵੀ ਹਰ ਵਿਆਹ 'ਚ ਚਲ ਜਿਆ ਕਰਨ, ਮੀਡੀਆ ਵਾਲੇ ਜਾ ਕੇ ਬਹਿ ਜਾ ਕਰਨ। ਜੇ ਇਹਨਾਂ ਨੂੰ ਕੋਈ ਕੰਮ ਨਹੀਂ ਨਾ ਤੇ ਉੱਥੇ ਜਾ ਕੇ ਬੈਠਿਆ ਕਰਨ, ਵੇਖਿਆ ਕਰਨ। ਇਹ ਕੋਈ ਚੰਗੀ ਗੱਲ ਤੇ ਹੈਗੀ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਕੋਈ ਏਡੀ ਵੱਡੀ ਗੱਲ ਸੀ ਜਿੱਡੀ ਕਿ ਬਣਾਤੀ ਆ।
ਸੋਨੂੰ ਭਾਈ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਮੈਨੂੰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਇਸ ਨੂੰ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਵੀ ਅਜਿਹਾ ਵਿਆਹਾਂ ਸ਼ਾਦੀਆਂ 'ਚ ਇਸ ਤਰ੍ਹਾਂ ਦਾ ਖਿਲਾਰਾ ਪੈਣਾ ਜਾਂ ਇਸ ਤਰ੍ਹਾਂ ਦੇ ਸੱਭਿਆਚਾਰਕ ਗਰੁੱਪ ਨੂੰ ਬੁਲਾਉਣਾ, ਜ਼ਿੰਮੇਵਾਰ ਕਿਹਨੂੰ ਸਮਝਦੇ ਹੋ ਇਸ ਚੀਜ਼ ਨੂੰ ਲੈ ਕੇ?
ਜ਼ਿੰਮੇਵਾਰ ਵੇਖੋ, ਇੱਕ ਤੇ ਜਿਹੜੇ ਵਿਆਹ ਵਾਲਾ ਪਰਿਵਾਰ ਆ, ਉਹ ਉਸ ਵੇਲੇ ਕੀ ਡਿਮਾਂਡ ਕਰਦੇ ਆ ਵੀ ਸਭ ਤੋਂ ਟੌਪ ਦੀ ਕੁੜੀ ਲੈ ਕੇ ਆਇਓ। ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ, ਮਤਲਬ ਜਦੋਂ ਕਹਿੰਦੇ ਵੀ ਸਭ ਤੋਂ ਵਧੀਆ ਜੀ ਲੈ ਕੇ ਆਇਓ, ਇਹ ਪੈਸੇ ਭਾਵੇਂ ਵੱਧ ਲੱਗ ਜਾਣ। ਯਾਰ ਤੁਸੀਂ ਕਿਸੇ ਗਰੀਬ ਦੀ ਮਦਦ ਕਰਦੇ ਹੋ, ਕਿਸੇ ਦੀ ਕੋਈ ਛੱਤ ਪੈਣ ਵਾਲੀ ਪਵਾ ਦਿਓ, ਕਿਸੇ ਦੇ ਬੱਚੇ ਨੂੰ ਪੜ੍ਹਾਈ ਕਰਾ ਦਿਓ, ਕਿਤੇ ਮਹਾਰਾਜ ਦਾ ਸ਼ੁਕਰੀਆ ਅਦਾ ਕਰਦੇ ਹੋ। ਜਦੋਂ ਪਾਠੀ ਨੂੰ ਪੈਸੇ ਦੇਣੇ ਹੁੰਦੇ ਉਦੋਂ ਤੇ ਤੁਸੀਂ ਮਤਲਬ ਉੱਡ ਉੱਡ ਨੂੰ ਪੈਂਦੇ ਵੀ ਤੂੰ ਅਖੰਡ ਪਾਠ ਦੇ ਇੰਨੇ ਪੈਸੇ ਮੰਗ ਲਏ, ਤੇ ਜਦੋਂ ਤੁਸੀਂ ਸੜਕਾਂ 'ਤੇ ਕਰਨੇ ਆ ਪ੍ਰੋਗਰਾਮ ਤੇ ਤਮਾਸ਼ੇ ਕਰਨੇ ਆ ਸਟੇਜਾਂ 'ਤੇ, ਤੇ ਉਦੋਂ ਤੁਸੀਂ ਕਹਿੰਦੇ ਟੌਪ ਦਾ ਕਲਾਕਾਰ ਚਾਹੀਦਾ, ਉਦੋਂ ਤੁਸੀਂ ਮਤਲਬ ਕੁੜੀਆਂ ਵੀ ਕਹਿੰਦੇ ਸਾਨੂੰ ਵਧੀਆ ਚਾਹੀਦੀਆਂ, ਤੇ ਫਿਰ ਤੁਸੀਂ ਜਦੋਂ ਸ਼ਰਾਬ ਪੀ ਕੇ ਉੱਥੇ ਇਹੋ ਜਿਹੀਆਂ ਹਰਕਤਾਂ ਕਰਦੇ ਜੇ ਤੇ ਫਿਰ ਤਮਾਸ਼ਾ ਕਿਉਂ ਬਣਾਉਂਦੇ ਜੇ? ਅੱਜ ਪੰਜਾਬ ਦਾ, ਪੰਜਾਬ ਕੁਰਬਾਨੀਆਂ ਵਾਲੀ ਧਰਤੀ ਸੀ, ਸੂਰਬੀਰ ਯੋਧਿਆਂ ਦੀ ਧਰਤੀ ਸੀ, ਅੱਜ ਨਚਾਰਾਂ ਦੀ ਧਰਤੀ ਬਣਾਤੀ ਇਹਨਾਂ ਨੇ।
ਸੋਨੂੰ ਜੰਡਿਆਲਾ ਜੀ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜੇਕਰ ਅਸੀਂ ਸੱਭਿਆਚਾਰਕ ਗਰੁੱਪ ਦੀ ਗੱਲ ਕਰੀਏ ਵੀ ਕਹਿੰਦੇ ਸੱਭਿਆਚਾਰਕ ਗਰੁੱਪ ਪੰਜਾਬੀ ਕਲਚਰ ਵਿਖਾਉਂਦੇ ਆ, ਪਰ ਅਸੀਂ ਦੇਖਿਆ ਵੀ ਜਿਹੜੀਆਂ ਲੜਕੀਆਂ ਨੱਚਦੀਆਂ ਸਟੇਜਾਂ ਉੱਤੇ, ਕਿ ਤੁਹਾਨੂੰ ਲੱਗਦਾ ਵੀ ਉਹ ਪੰਜਾਬੀ ਦਾ ਸੱਭਿਆਚਾਰਕ ਨਚਾਉਂਦੀਆਂ ਨੇ, ਪੰਜਾਬੀ ਸੱਭਿਆਚਾਰ ਦੇ ਉੱਤੇ ਜਿਹੜਾ ਉਹ ਨੱਚਦੀਆਂ ਨੇ? ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਪੰਜਾਬੀ ਸੱਭਿਆਚਾਰ ਨੂੰ ਤੇ ਇਹਨਾਂ ਦੇ ਜਿਹੜਾ ਨੱਚਣ ਗਾਉਣ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ।
ਕਾਹਦਾ ਸੱਭਿਆਚਾਰਕ ਹੈ?
ਮੈਨੂੰ ਦੱਸੋ, ਕਦੀ ਮਨਮੋਹਨ ਵਾਰਸ ਦਾ ਤੁਸੀਂ ਗਾਣਾ ਸੁਣਿਆ, ਸਰਤਾਜ ਦਾ ਗਾਣਾ ਸੁਣਿਆ? ਉਹ ਸੱਭਿਆਚਾਰਕ ਉਹ ਗਾਉਂਦੇ ਆ। ਆ ਸੱਭਿਆਚਾਰਕ ਜਿਹੜਾ ਗੰਦ ਪਾਉਂਦੇ ਉੱਥੇ ਸਟੇਜਾਂ ਤੇ, ਉਹ ਮਤਲਬ ਪਾ ਕੇ ਛੋਟੇ ਛੋਟੇ ਕੱਪੜੇ, ਕਿਹੜਾ ਸੱਭਿਆਚਾਰਕ ਨਵਾਂ ਹੀ? ਇਹ ਸਾਡਾ ਕਲਚਰ ਹੀ ਨਹੀਂ ਪੰਜਾਬ ਦਾ। ਇਹ ਤੇ ਗੋਰਿਆਂ ਦਾ ਕਲਚਰ ਲਿਆ ਕੇ ਤੁਸੀਂ ਥੋਪਤਾ ਇਹਨੂੰ, ਕਹੀ ਜਾਓ ਸੱਭਿਆਚਾਰਕ। ਇਹਨਾਂ ਦੀ ਦੇਣ ਕੀ ਸਮਾਜ ਨੂੰ? ਇਹ ਕੋਈ ਸਿੱਖਿਆ ਥੋੜ੍ਹੀ ਆ। ਥੱਲੇ ਪਰਿਵਾਰ ਬੈਠੇ, ਬੱਚੇ ਬੈਠੇ ਛੋਟੇ ਛੋਟੇ, ਤੇ ਉੱਤੇ ਸਟੇਜ ਤੇ ਆਪਾਂ ਕਿਹੜੇ ਤਮਾਸ਼ੇ ਕਰਦੇ ਹੁੰਦੇ ਆ। ਉੱਥੇ ਪਿਓ ਦਾਦਿਆਂ ਨੇ ਸ਼ਰਮ ਲਾਹ ਕੇ ਨੱਚਣ ਦੇ ਹੁੰਦੇ। ਇਹ ਕੋਈ ਮੈਂ ਤਾਂ ਨਹੀਂ ਮੰਨਦਾ ਇਹ ਸੱਭਿਆਚਾਰਕ ਆ। ਇਹ ਤੇ ਲਾਹਨਤਾਂ ਹੀ ਕਹੂੰਗਾ ਮੈਂ ਵੀ ਇਹਨਾਂ ਨੂੰ ਸ਼ਰਮ ਚਾਹੀਦੀ ਥੋੜ੍ਹੀ ਬਹੁਤੀ। ਜਿਹੜੇ ਵਿਆਹਾਂ 'ਚ ਕੰਮ ਕਰਦੇ ਆ, ਬਿਲਕੁਲ ਨਹੀਂ ਕਰਨੇ ਚਾਹੀਦੇ। ਜਿਹੜੀ ਪੰਜਾਬ ਦੀ ਵਿਰਾਸਤ ਆ, ਉਹਨੂੰ ਸਾਂਭਣਾ ਚਾਹੀਦਾ। ਸਾਨੂੰ ਇਹ ਕੰਮ ਸ਼ੋਭਾ ਹੀ ਨਹੀਂ ਦਿੰਦੇ। ਜਦੋਂ ਸਾਡੇ ਮਤਲਬ ਮਰਿਆਦਾ ਹੀ ਨਹੀਂ ਇਹ, ਤੇ ਫਿਰ ਅਸੀਂ ਇਹ ਕਿਹੜੇ ਫੋਕੇ ਟੌਰ ਬਣਾਉਣ ਦੇ ਚੱਕਰ 'ਚ ਪਏ ਆ? ਅੰਤ ਵੇਲੇ ਕੋਈ ਬ੍ਰਾਂਡ ਨਹੀਂ ਪੈਂਦਾ, ਇੱਕ ਚਿੱਟਾ ਕੱਪੜਾ ਹੁੰਦਾ ਤੇ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ। ਉਹੀ ਕਰਦੇ ਹੁੰਦੇ ਚੋਕੇ ਮਾਰਦੇ ਜਿਹੜੇ, ਤੇ ਉਹ ਕਰਦੇ ਜਿਹੜੇ ਵਿਆਹਾਂ ਤੇ ਤਮਾਸ਼ੇ ਕਰਦੇ ਨੇ ਨੇ ਪੈਸੇ ਲਾ ਕੇ। ਤੁਸੀਂ ਕਿਸੇ ਕੋਲ ਅਸੀਸਾਂ ਲਓ, ਕਿਸੇ ਕੋਲ ਦੁਆਵਾਂ ਲਓ, ਕਿਸੇ ਦੀ ਮਦਦ ਕਰੋ। ਤੇ ਆਹ ਕਿਹੜਾ ਕੰਮ ਹੈ? ਜਾ ਕੇ ਉੱਥੇ ਵੇਖੋ ਆਹ ਕਿੰਨੇ ਕਿੰਨੇ ਪਿੰਗਲਵਾੜੇ ਭਰੇ ਪਏ ਆ।
ਪਰ ਅੱਜ ਕੱਲ੍ਹ ਦੀ ਲੜਕੀਆਂ ਅਸੀਂ ਦੇਖਦੇ ਸਟੇਜਾਂ ਉੱਤੇ ਪੰਜਾਬੀ ਗਾਣਿਆਂ ਉੱਤੇ ਕਿਸ ਤਰ੍ਹਾਂ ਨੱਚਦੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਤੁਸੀਂ ਵੀ ਕਦੇ ਵਿਆਹ ਸ਼ਾਦੀ ਜਾਂਦੇ ਹੋਗੇ ਪਰਿਵਾਰ ਦੇ ਨਾਲ, ਕਿੰਨੀ ਕੁ ਤੁਹਾਨੂੰ ਨਮੋਸ਼ੀ ਦਾ ਸ਼ਰਮ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ?
ਬੜਾ ਦੁੱਖ ਲੱਗਦਾ ਹੈ ਕਿ ਅੱਜ ਜਿਹੜੀ ਕੌਮ ਸੀਗੀ ਹਰੀ ਸਿੰਘ ਨਲੂਏ ਦੀ, ਮਹਾਰਾਜਾ ਰਣਜੀਤ ਸਿੰਘ ਦੀ, ਜਿਹੜਾ ਪੰਜਾਬ ਅੱਜ ਸੂਰਬੀਰ ਯੋਧਿਆਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ, ਉਹਨੂੰ ਨਚਾਰਾਂ ਦਾ ਬਣਾਉਣ ਵਾਲੇ ਬੰਨੇ ਪੂਰਾ ਜ਼ੋਰ ਲੱਗ ਗਿਆ। ਅੱਜ ਮੈਨੂੰ ਇਹਨਾਂ ਦੀ ਤੇ ਛੱਡੋ, ਸਾਡੇ ਲੀਡਰ ਵੀ ਭੰਗੜੇ ਪਾਉਣ ਦੇ ਬੜੇ ਲੱਗੇ ਆ। ਤੇ ਇਹਨਾਂ ਨੂੰ ਇਹਨਾਂ ਤੇ ਥੋੜ੍ਹਾ ਬਹੁਤਾ ਵਿਚਾਰ ਕਰਨਾ ਚਾਹੀਦਾ ਨਾ ਵੀ ਯਾਰ ਇਹ ਪੰਜਾਬ ਆ, ਪੰਜਾਬ ਦੇ ਵਿੱਚ ਤੁਸੀਂ ਰਹਿੰਦੇ ਹੋ, ਪੰਜਾਬ ਦਾ ਕਲਚਰ ਕੀ ਆ, ਪੰਜਾਬ ਦੀ ਕੀ ਦੇਣ ਆ ਦੂਜੇ ਸੂਬਿਆਂ ਨੂੰ, ਤੇ ਪੰਜਾਬ ਦੇ ਵਿੱਚ ਹੋ ਕੀ ਰਿਹਾ। ਉਹਨਾਂ ਚੀਜ਼ਾਂ ਨੂੰ ਛੱਡ ਕੇ ਤੇ ਅੱਜ ਸਾਰਾ ਜਿਹੜਾ ਡਰਾਮਾ ਜਿਹਾ ਹੋਣ ਡਿਆ ਨਵਾਂ ਹੀ ਉਹਨੂੰ ਵਿਖਾਈ ਜਾਂਦੇ। ਐਡੀ ਇੱਕ ਗੱਲ ਉਹਨੂੰ ਖਿੱਚ ਕੇ ਐਡਾ ਕਰਤਾ। ਤੇ ਮੇਰੀ ਤੋਂ ਲੜਕੀ ਨੂੰ ਵੀ ਬੇਨਤੀ ਆ ਵੀ ਇਹਨਾਂ ਦੇ ਮਗਰ ਲੱਗ ਕੇ ਐਵੇਂ ਨਾ ਇਹ ਨਾ ਤੇ ਕਿਸੇ ਮੀਡੀਆ ਵਾਲੇ ਨੇ ਕੋਰਟ ਕਚਹਿਰੀਆਂ ਵਾਲੇ ਚੱਕਰਾਂ 'ਚ ਪੈਣਾ, ਤੇ ਨਾ ਇਹਨਾਂ ਨੇ ਕਦੇ ਇਹ ਤੇ ਬਸ ਰਸਤਾ ਸਾਰੇ ਦੱਸ ਦਿੰਦੇ, ਟਿਕਟ ਆਪ ਨੂੰ ਕਰਾਉਣੀ ਪੈਂਦੀ ਹੁੰਦੀ ਆ। ਤੇ ਚਲੋ ਜੇ ਉਹਨੇ ਗਲਤੀ ਕੀਤੀ ਦੂਜੇ ਨੇ, ਤੇ ਤੁਹਾਡੇ ਕੋਲ ਵੀ ਤੁਸੀਂ ਵੀ ਜੋ ਕਹਿਤਾ ਮਾੜਾ ਚੰਗਾ, ਤੇ ਇਸ ਚੀਜ਼ ਨੂੰ ਛੱਡੋ। ਤੁਸੀਂ ਵੀ ਗਾਂਹ ਆਪਣਾ ਕੰਮ ਜੇ ਕਰਨਾ ਵਾ, ਤੇ ਉਹਨਾਂ ਨੇ ਵੀ ਗਾਂਹ ਜਿਹੜਾ ਗਾਂਹ ਵਿਆਹਾਂ ਤੇ ਕੋਈ ਬੁਲਾਉਣਾ ਵਾ, ਤੇ ਉਹਨਾਂ ਨੂੰ ਮੇਰੀ ਬੇਨਤੀ ਵਿਆਹ ਵਾਲਿਆਂ ਨੂੰ ਵੀ ਤੁਹਾਨੂੰ ਤੇ ਮੇਰੇ ਹਿਸਾਬ ਨਾਲ ਜ਼ਿਆਦਾ ਸਬਕ ਲੈ ਲੈਣਾ ਚਾਹੀਦਾ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ, ਵੀ ਭਰਾਓ ਗਾਂਹ ਜਦੋਂ ਵਿਆਹ ਕਰੋਗੇ ਨਾ, ਸਾਦਾ ਵਿਆਹ ਕਰੋ, ਗੁਰੂ ਮਰਿਆਦਾ ਦੇ ਨਾਲ ਕਰੋ, ਆਹ ਡਰਾਮੇ ਬੰਦ ਕਰ ਦਿਓ। ਡਰਾਮਿਆਂ ਨੇ ਤੁਹਾਨੂੰ ਅੱਜ ਕਿੱਡਾ ਜਲੂਸ ਕੱਢਤਾ, ਪੰਜਾਬ ਦੇ ਵਿੱਚ ਨਹੀਂ ਦੇਸ਼ਾਂ ਵਿਦੇਸ਼ਾਂ 'ਚ ਤੁਹਾਡਾ ਕੱਢਤਾ। ਤੇ ਸ਼ਰਾਬ ਪੀ ਕੇ ਕਿਹੜਾ ਆਪਾਂ ਨੂੰ ਸ਼ੋਭਾ ਦਿੰਦਾ ਇਹ ਕੰਮ? ਇਹ ਕੋਈ ਸਾਡੇ ਹੈਗਾ ਤਾਂ ਨਹੀਂ, ਕਲਚਰ ਤਾਂ ਨਹੀਂ ਆ। ਬਾਬੇ ਨਾਨਕ ਨੇ ਤੁਹਾਡੀਆਂ ਗੱਡੀਆਂ ਨਹੀਂ ਵੇਖਣੀਆਂ, ਤੁਹਾਡੇ ਵਿਆਹ ਨਹੀਂ ਵੇਖਣੇ, ਉਹਨੇ ਨਿਮਰਤਾ ਵੇਖਣੀ, ਤੁਸੀਂ ਚੰਗੇ ਕੰਮ ਕਿਹੜੇ ਕੀਤੇ ਆ। ਚੰਗੇ ਕੰਮ ਕਰੋ, ਅੰਤ ਵੇਲੇ ਕੋਈ ਨਹੀਂ ਜੇ ਲਾਗੇ ਆਉਂਦਾ, ਇਹ ਸਭ ਕੁਝ ਇੱਥੇ ਰਹਿ ਜਾਂਦੇ। ਡਰਾਮੇ ਡਰੂਮੇ ਛੱਡ ਕੇ ਤੇ ਸਾਦਾ ਜੀਵਨ ਜੀਓ। ਮੇਰੀ ਤੇ ਇਹ ਸਾਰਿਆਂ ਨੂੰ ਬੇਨਤੀ ਆ।
ਸੋਨੂ ਜੰਡਿਆਲਾ ਜੀ, ਲੜਕੀ ਤੇ ਬੜੇ ਇਲਜ਼ਾਮ ਲੱਗ ਰਹੇ ਨੇ ਵੀ ਕਹਿੰਦੇ ਲੜਕੀ ਨੇ ਸ਼ਰਾਬ ਪੀਤੀ ਸੀ, ਸ਼ਰਾਬ ਪੀ ਕੇ ਜਿਹੜੇ ਸਟੇਜ ਤੇ ਚੜ੍ਹੀ ਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਇਹ ਤੇ ਕੀ ਬੋਲਣਾ ਚਾਹੋਗੇ ਤੁਸੀਂ?
ਮੈਂ ਤੇ ਭਾਜੀ ਜ਼ਿਆਦਾਤਰ ਵੇਖੋ ਇਹਨਾਂ ਦੀਆਂ ਇੰਟਰਵਿਊ ਸੁਣੀਆਂ ਹੀ ਨਹੀਂ। ਮੈਂ ਤੇ ਜਦੋਂ ਵੇਹਨਾ ਨਾ, ਮੈਂ ਫਜ਼ੂਲ ਚੀਜ਼ਾਂ ਤੇ ਧਿਆਨ ਹੀ ਨਹੀਂ ਦਿੰਦਾ, ਕਿਉਂਕਿ ਨਾ ਤੇ ਉਹ ਸਾਡਾ ਬਣਦਾ ਵੇਖਣਾ ਕੋਈ ਮੁੱਦਾ ਹੈਗਾ ਹੀ ਨਹੀਂ, ਨਾ ਜਦੋਂ ਕੋਈ ਸਾਨੂੰ ਸਿੱਖਿਆ ਹੀ ਨਹੀਂ ਮਿਲਣੀ।
ਜਿਹੜਾ ਅਸੀਂ ਇੱਕ ਮਤਲਬ ਪਬਲਿਸਿਟੀ ਡਰਾਮਾ ਜਿਹਾ ਤੁਹਾਨੂੰ ਕਹਿ ਸਕਦੇ ਵੀ ਹੋਣ ਡਿਆ ਜਿਹੜਾ, ਤੇ ਉਹਨੂੰ ਹਾਈਪ ਦੇਣ ਡਿਆ ਸਾਡਾ ਮੀਡੀਆ। ਤੇ ਮੀਡੀਆ ਵਾਲੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ, ਭਰਾਓ, ਲੋਕਾਂ ਦੀਆਂ ਜਿਹੜੀਆਂ ਛੱਤਾਂ ਪੈਣ ਵਾਲੀਆਂ ਉਹ ਜਾ ਕੇ ਵੇਖੋ। ਗਰੇਵਾਲ ਸਾਹਿਬ, ਜਿੱਦਣ ਡਾਕਟਰ ਪੰਪੋਸ਼ ਦੀ ਮੌਤ ਹੋ ਗਈ ਸੀ ਵੱਲੇ ਹਸਪਤਾਲ, ਤੁਸੀਂ ਮੇਰੇ ਨਾਲ ਸੀਗੇ ਤੇ ਤੁਹਾਨੂੰ ਪਤਾ ਨਾ ਉਹ I S ਦੀ ਤਿਆਰੀ ਕਰਨ ਦੀ ਕੁੜੀ ਐਮ ਬੀ ਬੀ ਐਸ ਕਰ ਲਈ ਸੀ, ਤੇ ਉਦਣ ਇਹ ਮੀਡੀਆ ਵਾਲੇ ਵੀਰ ਕਿੱਥੇ ਸੀਗੇ? ਤੇ ਅੱਜ ਆ ਚੀਜ਼ ਨੂੰ ਵਿਖਾਉਣ ਡਿਆ। ਅਨੇਕਾਂ ਕੁੜੀਆਂ ਦੇ ਨਾਲ ਵੇਖੋ ਕੀ ਕੁਛ ਹੁੰਦਾ ਵਾ। ਆ ਬੱਸ ਸਟੈਂਡ ਤੇ ਜਾ ਕੇ ਵੇਖ ਲਓ, ਹੋਟਲਾਂ ਦੇ ਬਾਹਰ ਕੀ ਹੋਣ ਡਿਆ। ਕੀ ਤੁਹਾਨੂੰ ਇਹੀ ਮੁੱਦਾ ਦਿਖ ਪਿਆ? ਹੋਰ ਪੰਜਾਬ 'ਚ ਕੋਈ ਮੁੱਦਾ ਨਹੀਂ ਆ? ਕੋਈ ਉਹ ਕੰਮ ਕਰੋ ਜਿਹੜਾ ਕਿਸੇ ਦੇ ਕੰਮ ਆਵੇ, ਜਿਹੜੀ ਕੋਈ ਸਿਹਤ ਦੇਵੇ। ਇਹ ਨਾ ਤੇ ਮੈਂ ਇਸ ਮੁੱਦੇ ਨੂੰ ਕੋਈ ਮੁੱਦਾ ਮੰਨਦਾ ਤੇ ਨਾ ਇਹ ਕੋਈ ਹੈਗਾ ਤੇ ਨਾ ਇਹ ਡਰਾਮਾ ਜਿਹਾ ਰਚਿਆ ਐਵੇਂ ਹੀ, ਤੇ ਉਹ ਚਾਰ ਪੰਜ ਦਿਨਾਂ ਤੋਂ ਉਹੀ ਚੱਲਣ ਡਿਆ ਤੇ ਬਿਲਕੁਲ ਹੀ ਫਜ਼ੂਲ ਗੱਲਾਂ ਵਾ, ਤੇ ਇਹੋ ਜਿਹੀਆਂ ਕੰਮਾਂ ਤੇ ਧਿਆਨ ਨਹੀਂ ਦੇਣਾ ਚਾਹੀਦਾ। ਗਲਤੀ ਕਿਸੇ ਇੱਕ ਦੀ ਨਹੀਂ ਆ, ਗਲਤੀ ਦੋ ਪੱਖੋਂ ਹੀ ਆ। ਜੇ ਇੱਕ ਨੇ ਕੀਤੀ ਤੇ ਦੂਜੇ ਨੇ ਵੀ ਕਰਤੀ, ਤੇ ਫਿਰ ਹੁਣ ਪੁਲਿਸ ਨੂੰ ਪੁੱਛ ਕੇ ਤੇ ਇਹਨਾਂ ਨੇ ਕੀਤਾ ਨਹੀਂ ਇਹ ਕੁਛ, ਤੇ ਹੁਣ ਸਾਰੀਆਂ ਗੱਲਾਂ ਪ੍ਰਸ਼ਾਸਨ ਤੇ ਇੱਧਰ ਉੱਧਰ ਸੁੱਟੀ ਜਾਂਦੇ ਆ। ਇਹ ਡਰਾਮਾ ਜਿਹਾ ਬੰਦ ਕਰੋ, ਬਹੁਤ ਦਿਨ ਚੱਲ ਗਿਆ। ਤੇ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਆ ਕਿ ਭਰਾਓ, ਕੋਈ ਚੰਗੀ ਸੇਧ ਦੇਣ ਵਾਲਾ ਕੰਮ ਕਰਿਆ ਕਰੋ। ਇਹ ਕੰਮਾਂ 'ਚ ਨਾ ਤੁਸੀਂ ਪੰਜਾਬ ਨੂੰ ਧਕੇਲੋ। ਜਵਾਨੀ ਪੰਜਾਬ ਦੀ ਅੱਗੇ ਬਹੁਤ ਛੱਡ ਛੱਡ ਕੇ ਪੰਜਾਬ ਨੂੰ ਬਾਹਰ ਜਾਣ ਡਈ ਆ, ਤੇ ਇਹ ਕੰਮ ਨਾ ਕਰੋ। ਇਹ ਸਾਡਾ ਕਲਚਰ ਨਹੀਂ, ਨਾ ਸਾਨੂੰ ਸ਼ੋਭਾ ਦਿੰਦਾ ਵਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸੋਨੂ ਜੰਡਿਆਲਾ, ਜਿਹੜੇ ਕਿ ਸਮਾਜ ਸੇਵੀ ਨੇ, ਅਕਸਰ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰਦੇ ਨੇ। ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਬੜੀ ਤੇਜ਼ੀ ਨਾਲ ਵਾਇਰਲ ਹੋਈ, ਇੱਕ ਲੜਕੀ ਦੀ ਜਿਹੜੀ ਕਿ ਵਿਆਹ ਸ਼ਾਦੀ ਵਿੱਚ ਸਟੇਜ 'ਤੇ ਨੱਚਦੀ ਹੈ ਤੇ ਉਸ ਤੋਂ ਬਾਅਦ ਤਕਰਾਰ ਹੋ ਜਾਂਦਾ। ਸੋਨੂ ਜੰਡਿਆਲਾ ਇਸ ਮੁੱਦੇ ਤੇ ਖੁੱਲ੍ਹ ਕੇ ਬੋਲੇ, ਖਾਸ ਕਰਕੇ ਮੀਡੀਆ ਨੂੰ ਬੜਾ ਉਹਨਾਂ ਨੇ ਜਿਹੜਾ ਕਿ ਸੁਚਾਰੂ ਢੰਗ ਦੇ ਨਾਲ ਸਮਝਾਇਆ ਤੇ ਕਿਹਾ ਵੀ ਤੁਸੀਂ ਚੰਗੇ ਢੰਗ ਦੇ ਨਾਲ ਜਿਹੜਾ ਕਿ ਪੰਜਾਬ ਦੇ ਮੁੱਦਿਆਂ ਤੇ ਗੱਲਬਾਤ ਕਰੋ, ਨਾ ਕਿ ਅਜਿਹੇ ਮੁੱਦਿਆਂ ਨੂੰ ਜਿਹੜਾ ਕਿ ਪੰਜਾਬ ਦਾ ਮਾਹੌਲ ਖਰਾਬ ਕਰੇ। ਅਤੇ ਹੋਰ ਬੜੇ ਪੰਜਾਬ ਦੇ ਮੁੱਦੇ ਨੇ ਜਿਹੜੇ ਕਿ ਵੱਧ ਤੋਂ ਵੱਧ ਉਸਨੂੰ ਹਾਈਲਾਈਟ ਕਰੋ ਤਾਂ ਜੋ ਕਿ ਕਿਸੇ ਗਰੀਬ ਦੀ ਜਿਹੜੀ ਮਦਦ ਹੋ ਸਕੇ। ਇਸ ਤਰ੍ਹਾਂ ਪੰਜਾਬ ਦੇ ਮੁੱਦਿਆਂ ਨੂੰ ਨਾ ਕਰੋ। ਤੁਸੀਂ ਆਪਣੇ ਚੈਨਲਾਂ ਦੀਆਂ ਟੀ ਆਰ ਪੀ ਜਾਂ ਵਿਊ ਲੈਣ ਵਾਸਤੇ ਕਿਸੇ ਨੂੰ ਵੀ ਜਿਹੜਾ ਕਿਸੇ ਪਰਸਨਲ ਜ਼ਿੰਦਗੀ ਨੂੰ ਹਾਈਲਾਈਟ ਨਾ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, Central Punjab TV ਲਈ ਅੰਮ੍ਰਿਤਸਰ।